ਮੈਂ ਫਿਰ ਹੁਣ ਪੁੱਤ, ਪੁੱਤ ਤਾਂ ਪੁੱਤ ਹੀ ਹੁੰਦੇ ਆ।
ਲੈ ਵਧੀਆ ਮਾਂ ਮਗਰੋਂ ਰਿਹਾ ਸਾਡੇ ਉਹ।
ਹੁਣ ਐਵੇਂ ਨਾ ਰੋਈ ਚੱਲ, ਜੋ ਕੁਛ ਹੋਣਾ ਸੀ ਵਧੀਆ ਹੋ ਗਿਆ। ਮੈਂ ਤੈਨੂੰ ਸਾਂਭੂਗਾ।
ਹੋ ਤਾਂ ਗਿਆ ਪੁੱਤ, ਪੁੱਤ ਤਾਂ ਇੱਕੋ ਹੀ ਹੁੰਦੇ ਨੇ।
ਬੇਬੇ ਵੀ ਪੱਥਰ ਬਣ ਕੇ ਬੈਠੀ ਰਹੀ, ਇੱਕ ਵਾਰੀ ਨਹੀਂ ਸੋਚਿਆ ਵੀ ਮੇਰਾ ਛੋਟਾ ਪੁੱਤ ਕੀ ਕਰੂਗਾ।
ਉਹੀ ਗੱਲ ਤਾਂ ਦੁੱਖ ਆ ਰੀਤ। ਬੋਲਦਾ ਤਾਂ ਮੈਂ ਉੱਥੇ ਤਾਂ ਸੋਹਣਾ ਲੱਗਦਾ ਜੇ ਮੇਰੀ ਮਾਂ ਮੇਰੇ ਨਾਲ ਬਰੋਬਰ ਖੜਦੀ, ਬੋਲਦੀ ਵੀ ਹਾਂ ਛੋਟੇ ਨਾਲ ਧੱਕਾ ਹੋ ਰਿਹਾ।
ਲੱਕੀ, ਚੁੱਪ ਕਰ ਜਾ, ਕੋਈ ਨਾ। ਜੇ ਉਹਨਾਂ ਨੇ ਅੱਜ ਆਪਣੇ ਨਾਲ ਕੀਤੀ ਹੈ ਨਾ, ਇੱਕ ਦਿਨ ਆਪੇ ਉਹ ਭੁਗਤਣਗੇ। ਰੋਣਾ।
ਹਾਂ ਰੀਤ, ਭੁਗਤਣਗੇ ਤਾਂ ਜ਼ਰੂਰ ਆ, ਪਰ ਇੰਨੀ ਗੱਲ ਜ਼ਰੂਰ ਆ, ਉਹ ਸੱਚੇ ਪਰਮਾਤਮਾ ਅੱਗੇ ਕੀ ਅਰਦਾਸ ਹੈ ਮੇਰੀ, ਜੇ ਤਾਂ ਰੱਬਾ ਮੈਂ ਮਾੜਾ ਨਾ ਤਾਂ ਮੈਂ ਭੁੱਖਾ ਮਰਾਂ। ਜਿਹੜੀ ਮੇਰੇ ਮਾਂ ਨੂੰ ਆਸ ਆ ਨਾ ਵੀ ਮੈਨੂੰ ਇਹਨਾਂ ਨੇ ਵੰਡ ਲਿਆ, ਵੀ ਮੈਨੂੰ ਵੱਡਾ ਸਾਂਭ ਲੂਗਾ, ਰੱਬਾ ਇਹੋ ਜਿਹੇ ਦਿਨ ਦਿਖਾਈ ਮੇਰੀ ਵੀ ਮੇਰੀ ਮਾਂ ਖੁਦ ਮੈਨੂੰ ਕਹੇ ਵੀ ਹਾਂ ਪੁੱਤਾ, ਤੇਰੇ ਨਾਲ ਮੈਂ ਗਲਤ ਕੀਤਾ ਸੀਗਾ। ਨਾ ਨਾ ਲੱਕੀ, ਆਹ ਗਲਤੀ ਨਾ ਕਰੀ। ਜਦੋਂ ਤੇਰੇ ਭਰਾ ਨੇ ਤੈਨੂੰ ਇੰਨਾ ਬੇਇੱਜ਼ਤ ਕਰਤਾ ਸੀਗਾ, ਹੁਣ ਤੂੰ ਬੇਸ਼ਰਮ ਥੋੜ੍ਹੀ ਆ ਵੀ ਇੱਥੇ ਦੁਬਾਰੇ ਜਾਏਗਾ। ਪਰ ਯਾਰ ਹੁਣ ਤਾਂ ਦਿਨ ਵੀ ਬਹੁਤ ਹੋ ਗਏ। ਚੱਲ ਜਿਹੜਾ ਕੁਝ ਕਰਨਾ ਸੀ, ਜ਼ਮੀਨ ਘੱਟ ਦੇਤੀ, ਕੋਈ ਗੱਲ ਨਹੀਂ। ਹੁਣ ਤਾਂ ਮਾੜਾ ਮੋਟਾ ਰਿਸ਼ਤੇਦਾਰਾਂ ਨੇ ਸਹਾਰਾ ਦਿੱਤਾ, ਕੋਈ ਨਾ ਕਰਕੇ ਖਾ ਲਾਂਗੇ, ਦਿਹਾੜੀ ਕਰ ਲਾਂਗੇ। ਪਰ ਯਾਰ ਮਾਂ ਦੀ ਮੈਨੂੰ ਤਾਂ ਨਹੀਂ ਲੱਗਦਾ ਕੋਈ ਗਲਤੀ ਹੋਊਗੀ। ਕੋਈ ਗੱਲ ਨਹੀਂ, ਕੋਈ ਗਿਲਾ ਸ਼ਿਕਵਾ ਸੀ ਤਾਂ ਭਰਾ ਨੂੰ ਸੀਗਾ, ਮਾਂ ਦੀ ਤਾਂ ਯਾਰ ਕੋਈ ਗਲਤੀ ਨਹੀਂ। ਇੱਕ ਵਾਰ ਮਾਂ ਨੂੰ ਤਾਂ ਮਿਲਾਂ ਮਾਂ। ਕੋਈ ਨਾ, ਭਾਬੀ ਨੂੰ ਨਾ ਬੁਲਾਵਾਂਗੇ, ਬਾਈ ਨੂੰ ਵੀ ਨਹੀਂ ਬੁਲਾਉਂਦਾ ਮੈਂ ਤਾਂ, ਪਰ ਉਹ ਤਾਂ ਨੌਕਰੀ ਤੇ ਗਿਆ ਹੋਊ ਹਨਾ। ਚੱਲ ਜਾ ਕੇ ਮਾਂ ਨੂੰ ਤਾਂ ਮਿਲਾਂ ਮੈਂ। ਬੇਬੇ।
ਹੋਰ ਤਾਂ।
ਕੀ ਹੋਇਆ?
ਪੁੱਤ, ਮੈਂ ਤਾਂ ਢਿੱਲੀ ਹੋ ਰਹੀ ਹਾਂ, ਦਵਾਈ ਦਾ ਟਾਈਮ ਹੋ ਰਿਹਾ।
ਦਵਾਈ ਦਾ ਟਾਈਮ?
ਹਾਂ।
ਤੂੰ ਦਵਾਈ ਲਈ ਨਹੀਂ?
ਲਈ ਨਹੀਂ ਪੁੱਤ ਕੋਈ ਦਵਾਈ, ਕਿਹੜਾ ਦੇਊ?
ਕਿਹੜਾ ਦੇਊਗਾ?
ਹੋਰ।
ਮੈਂ ਗੱਲ ਸਮਝਿਆ ਨਹੀਂ ਬੇਬੇ।
ਉਹ ਤਾਂ ਵਗ ਗਏ ਪੁੱਤ।
ਆ ਕੀ ਗੱਲ? ਦੀਪ ਹੋਰੇ ਕਿੱਥੇ ਆ? ਨਾਲੇ ਭਾਬੀ ਕਿੱਥੇ ਹੈਗੀ?
ਉਹ ਸ਼ਹਿਰ ਵਗ ਗਏ।
ਸ਼ਹਿਰ ਭਾਗੇ?
ਹਾਂ।
ਸ਼ਹਿਰ ਕੀ ਕਰਨ ਗਏ ਨੇ ਉਹ?
ਹੋ ਗਈ ਤਿਆਰ?
ਹਾਂ, ਹੋ ਗਿਆ, ਜਾਂਦਾ ਸੀ ਮੈਂ।
ਤੁਹਾਡਾ ਰੋਜ਼ ਰੋਜ਼ ਜੀ ਨਹੀਂ ਆਕਦਾ ਸ਼ਹਿਰ ਜਾਣ ਤੋਂ?
ਮੈਂ ਸਮਝਿਆ ਨਹੀਂ ਕੁਝ ਜੀ, ਕਿਵੇਂ?
ਵੀ ਡਿਊਟੀ ਜਾਂਦੇ ਹੋ ਤੁਸੀਂ, ਤੁਹਾਨੂੰ ਦਿੱਕਤ ਨਹੀਂ ਹੈਗੀ ਵੀ ਆਉਣੇ ਹੋ ਜਾਂਦੇ ਹੋ, ਕਿੱਥੇ ਆਪਣਾ ਘਰ ਹੀ ਸ਼ਹਿਰ 'ਚ ਹੋਵੇ ਤੇ ਬਸ ਟਾਈਮ ਨਾਲ ਜਾਣਾ, ਟਾਈਮ ਨਾਲ ਆਪਦੇ ਘਰੇ ਪਹੁੰਚ ਗਏ।
ਹਾਂ, ਇਹ ਤਾਂ ਗੱਲ ਤੇਰੀ ਠੀਕ ਆ ਨਾ।
ਹਨਾ, ਹੁਣ ਇੰਨਾ ਟਾਈਮ ਬਰਬਾਦ ਹੁੰਦਾ ਤੁਹਾਡਾ।
ਫਿਰ ਆਹ ਘਰ ਦਾ ਕੀ ਕਰਾਂਗੇ ਆਪਾਂ?
ਇਹ ਘਰ ਪਿਆ ਰਹੂਗਾ ਜਿੰਨਾ ਚਿਰ ਹੈਗਾ।
ਬੇਬੇ ਨਹੀਂ ਮੰਨਣੀ।
ਬੇਬੇ ਨੂੰ ਤਾਂ ਮੈਂ ਆਪੇ ਮਨਾ ਲੂੰਗੀ ਵੀ ਤੇਰੇ ਪੁੱਤ ਨੂੰ ਨਾ ਰੋਜ਼ ਜਾਣਾ ਕਰਨਾ ਬਹੁਤ ਔਖਾ ਹੈਗਾ।
ਮੈਂ ਨਹੀਂ ਮੰਨਦਾ, ਬੇਬੇ ਮੰਨਣੀ ਨਹੀਂ, ਬੇਬੇ ਨੇ ਜੀ ਨਹੀਂ ਲਾਉਣਾ ਉੱਥੇ।
ਮੰਨ ਜੂਗੀ ਬੇਬੇ, ਕਦੋਂ ਜਾਂਦੀ ਆ ਉੱਥੇ? ਬੇਬੇ ਤਾਂ ਉਰੇ ਰਹੂਗੀ, ਉੱਥੇ ਤਾਂ ਆਪਾਂ ਚੱਲਾਂਗੇ।
ਉਰੇ ਬੇਬੇ ਇਕੱਲੀ ਨੂੰ ਕੌਣ ਸਾਂਭੂ ਫਿਰ?
ਕੌਣ ਸਾਮੂ? ਪਰ 2000 2500 ਲਊਗੀ ਰੋਟੀ ਵਾਲੀ, ਰੋਟੀ ਟੁੱਕਾ ਹੀ ਲਾ ਦਾਂਗੇ।
ਰੋਟੀ ਟੁੱਕ ਵਾਲੀ ਰੋਟੀ ਤਾਂ ਲਾ ਕੇ ਖਵਾ ਦਿਆ ਕਰੂ, ਮੈਂ ਮੰਨਦਾ, ਰਾਤ ਬਰਾਤੇ ਢੱਲੇ ਮੈਂ ਸੌਂ ਕੌਣ ਸਾਂਭੂ?
ਹੈ ਤਾਂ ਹੈਗਾ ਛੋਟਾ ਸਾਹਮਣੇ, ਬਥੇਰਾ ਨਿਗਾਹ ਰੱਖ ਲਿਆ ਕਰਨਗੇ।
ਯਾਰ ਛੋਟਾ ਕਿਵੇਂ ਆਊਗਾ? ਨਹੀਂ ਆਉਂਦਾ ਛੋਟਾ।
ਉਹ ਤਾਂ ਆਪਣੇ ਹੁੰਦੇ ਨਹੀਂ ਆਉਂਦੇ, ਬਾਅਦ 'ਚ ਤਾਂ ਬਥੇਰਾ ਪੁੱਛ-ਪੁੱਛ ਕਰਨਗੇ।
ਚੱਲ ਫਿਰ ਇੱਕ ਵਾਰੀ ਬੇਬੇ ਨਾਲ ਤਾਂ ਗੱਲ ਕਰ ਲਾਂ।
ਕੋਈ ਨਾ, ਤੁਸੀਂ ਬੇਬੇ ਨੂੰ ਕਰ ਲਓ, ਬੇਬੇ ਜਮਾਂ ਨਾ ਨਹੀਂ ਕਹਿੰਦੀ ਹੈਗੀ। ਬੇਬੇ ਕਹਿ ਦੂਗੀ ਪੁੱਤ ਤੇਰਾ ਟਾਈਮ ਬਚਦਾ ਹੈਗਾ, ਚਲੋ ਉੱਥੇ ਰਿਹਾਸ ਕਰ ਲਓ। ਇੰਨਾ ਤਾਂ ਮੈਨੂੰ ਵਿਸ਼ਵਾਸ ਆ ਬੇਬੇ ਤੇ।
ਚੱਲ ਜੇ ਤੂੰ ਕਹਿਨੀ ਆ ਫਿਰ ਆਪਾਂ ਸ਼ਹਿਰ ਹੀ ਰਹਿਣ ਲੱਗਾਂਗੇ, ਆਪਾਂ ਇਹਨਾਂ ਦੇ ਉਰੇ ਮੱਥੇ ਨਹੀਂ ਲੱਗਦੇ ਹੈਗੇ।
ਲੈ ਹੁਣ ਬਣੀ ਨਾ ਗੱਲ, ਹੁਣ ਆਪਾਂ ਸ਼ਹਿਰ ਰਹਿਣ ਲੱਗ ਜਾਂਗੇ, ਨਾ ਤੈਨੂੰ ਸੌਖਾ ਨਾਲੇ ਮੈਨੂੰ ਸੌਖਾ। ਹਾਂ, ਬੇਬੇ ਨੂੰ ਤਾਂ ਮੈਂ ਆਪੇ ਮਨਾ ਦੂੰਗੀ।
ਚੱਲ ਠੀਕ ਆ, ਫਿਰ ਤੂੰ ਕੱਪੜੇ ਕੁੱਪੜੇ ਤਿਆਰ ਰੱਖੀ, ਮੈਂ ਜਾ ਕੇ ਨੇ ਪਤਾ ਕਰਦਾ, ਠੀਕ ਆ?
ਕੱਪੜੇ ਕੀ ਤਿਆਰ ਰੱਖਣੇ ਨੇ, ਮੈਂ ਤਾਂ ਬੈਗਾਂ 'ਚ ਪ੍ਰੈਸ ਕਰਕੇ ਕੱਪੜੇ ਪਾ ਰੱਖੇ ਨੇ ਪਹਿਲਾਂ ਹੀ।
ਅੱਛਾ, ਪਾ ਵੀ ਰੱਖੇ ਨੇ?
ਹਾਂ, ਨਾਲੇ ਕਿੰਨਾ ਕੁ ਚੱਕਣਾ ਹੈ? ਆਹ ਸਮਾਨ ਤਾਂ ਆਪਣਾ ਪੁਰਾਣਾ ਹੋ ਗਿਆ, ਆਪਾਂ ਉੱਥੇ ਜਾ ਕੇ ਨਵਾਂ ਲੈ ਲਾਂਗੇ।
ਹਾਂ ਹਨਾ।
ਹਾਂ, ਫਿਰ ਇੱਥੋਂ ਚੱਕਦੇ ਭਾੜਾ ਲੱਗੂਗਾ ਹਨਾ, ਸਾਰਾ ਸਮਾਨ ਕਿੰਨਾ ਉਹ ਆ ਪਿਆ ਗਾ ਤਾਂ।
ਨਾਲੇ ਹੋਰ ਆ, ਹੌਲੀ ਹੌਲੀ ਹੁਣ ਕਿਰਾਏ ਤੇ ਬਹਿ ਜਾਂਦੇ ਆ, ਜਿਵੇਂ ਜਿਵੇਂ ਪੈਸਾ ਜੁੜੀ ਜਾਊ ਆਪਾਂ ਆਪਦਾ ਆਪਣਾ ਲੈ ਲਾਂਗੇ।
ਲੈ ਆਪਦਾ ਲਵਾਂਗੇ। ਕਿਰਾਏ ਕਰੂਏ ਤੇ ਛੱਡ ਪਰੇ, ਵਧੀਆ ਕੋਠੀ ਲਵਾਂਗੇ ਟੌਪ ਦੀ।
ਹਾਂ ਹੀ ਕਹਿਣਾ। ਕਿਰਾ ਤਾਂ ਹੁਣ ਕਿਰਾਏ ਤੇ ਹੀ ਬੈਠਣਾ ਪਊ।
ਮਹੀਨਾ 20 ਦਿਨ ਲੈ ਲਾਂਗੇ ਕਿਰਾਏ ਤੇ, ਠੀਕ ਹੈ, ਉਦੋਂ ਬਾਅਦ ਆਪਦਾ ਮਕਾਨ ਬਣਾਵਾਂਗੇ।
ਹਾਂ।
ਹੁਣ ਟੈਨਸ਼ਨ ਨਾ ਲਈ ਜਾਂਦਾ। ਚੱਲ ਠੀਕ ਹੈ, ਮੈਂ ਨਾ ਅੰਦਰੋਂ ਬੈਗ ਚੱਕ ਕੇ ਲਿਆਉਣੀ ਹੈਗੀ, ਉਧਰਲੇ ਰੂਮ 'ਚ ਪਏ ਨੇਗੇ।
ਠੀਕ ਆ।
ਠੀਕ ਹੈ, ਤੂੰ ਬੇਬੇ ਨਾਲ ਗੱਲ ਕਰ।
ਠੀਕ ਆ।
ਤੁਸੀਂ ਤਾਂ ਵਗ ਜਾਓ, ਮੈਂ ਤਾਂ ਇੱਥੇ ਹੀ ਰਹੂੰ। ਕਿਉਂ ਮੇਰਾ ਜੀ ਨਹੀਂ ਲੱਗਦਾ ਉੱਥੇ।
ਅੱਛਾ।
ਹਾਂ।
ਚੱਲ ਫਿਰ ਐਂ ਕਰਨਾ।
ਇਹਨੂੰ ਕੋਈ ਰੋਟੀ ਵਾਲੀ ਲਾ ਜਾਓ, ਕੋਈ ਮੇਰਾ ਕਰ ਜੋ ਪ੍ਰਬੰਧ ਤੇ ਮੈਂ ਪਤਾ ਨਹੀਂ ਜਾਇਆ ਜਾਂਦਾ।
ਲੈ ਕੀ ਕਹਿੰਦੀ ਬੇਬੇ, ਮੰਨ ਗਈ ਬੇਬੇ?
ਬੇਬੇ ਕਹਿੰਦੀ ਮੇਰਾ ਜੀ ਨਹੀਂ ਲੱਗਣਾ ਹੈਗਾ ਉੱਥੇ।
ਲੈ ਬੇਬੇ, ਤੈਨੂੰ ਕਦੋਂ ਲੈ ਕੇ ਜਾਂਦੇ ਆ?
ਹਾਂ।
ਤੂੰ ਤਾਂ ਇੱਥੇ ਹੀ ਰਹੇਂਗੀ ਆਪਦੇ ਘਰ 'ਚ।
ਹਾਂ।
ਅਸੀਂ ਨਾ ਰੋਟੀ ਵਾਲੀ ਲਾ ਲਾਂਗੇ ਬੇਬੇ ਤੈਨੂੰ, 2000 2500 ਲਊਗੀ ਰੋਟੀ ਵਾਲੀ, ਨਾਲੇ ਤੇਰੇ ਪੁੱਤ ਨੂੰ ਫਾਇਦਾ ਹੋ ਜਾਊਗਾ।
ਹਾਂ।
ਹੁਣ ਤੂੰ ਲਾ ਲਾ 3-4 ਹਜ਼ਾਰ ਦਾ ਤਾਂ ਤੇਲ ਤੇਲ ਮੱਚ ਜਾਂਦਾ ਹੈਗਾ।
ਹਾਂ, ਇਹ ਤਾਂ ਹੈਗਾ।
ਹੈ ਤਾਂ ਕਰਕੇ ਕਹਿੰਨੀ ਆ ਵੀ ਉਹੀ 2-4 ਹਜ਼ਾਰ ਰੁਪਇਆ ਦੇ ਕੇ ਉੱਥੇ ਰੈਂਟ ਰੁੰਟ ਤੇ ਲੈ ਲਾਂਗੇ, ਇੰਨੀ ਆਪਦੀ ਕੋਠੀ ਬਣਾ ਲਾਂਗੇ ਅਸੀਂ ਉੱਥੇ। ਆ 2000 2500 ਚ ਮਿਲ ਜਾਂਦੀ ਹੈ ਕੋਠੀ ਤਾਂ ਉੱਥੇ ਜੇ ਆਪਾਂ ਲਈਏ ਕਿਰਾਏ ਤੇ।
ਤੁਸੀਂ ਤਾਂ ਵਗ ਜਾਓ ਫਿਰ, ਮੈਂ ਕਹਿੰਦੀ ਆ ਵੀ ਮੇਰਾ ਜੀ ਨਹੀਂ ਲੱਗਣਾ ਉੱਥੇ।
ਚੱਲ ਬੇਬੇ ਤੂੰ ਨਾ ਜਾ, ਤੂੰ ਫਿਰ ਇੱਥੇ ਹੀ
ਹਾਂ,
ਹਾਂ, ਤੂੰ ਉਰੇ ਰਹਿ ਜੀ।
ਰਹਿ। ਹਾਂ, ਅਸੀਂ ਤੈਨੂੰ ਨਾ ਇੰਨਾ
ਬਾਕੀ ਹੋਰ ਆਣਾ ਅਮਨ, ਆਪਾਂ ਫੋਨ ਫੋਨ ਕਰਦੇ ਰਿਹਾ ਕਰਾਂਗੇ, ਪੈਸੇ ਪੂਸੇ ਪਾ ਲਿਆ ਕਰਾਂਗੇ।
ਆਏਂ ਤਾਂ ਵਿੱਚ ਦੀ ਗੇੜਾ ਮਾਰਿਆ ਕਰਾਂਗੇ ਬੇਬੇ, ਅਸੀਂ ਇੰਨੇ ਵੀ ਨਿੱਡਰ ਨਹੀਂ ਹੈਗੇ ਵੀ ਅਸੀਂ ਤੇਰੇ ਕੋਲੇ ਆਉਂਦੇ ਨਹੀਂ। ਆਇਆ ਕਰਾਂਗੇ, ਕੰਮ ਆਈ ਨੂੰ ਵੀ ਪੈਸੇ ਟੱਕਾ ਦੇ ਕੇ ਜਾਇਆ ਕਰਾਂਗੇ, ਤੇਰੀਆਂ ਦਵਾਈਆਂ ਬੂਟੀਆਂ ਵੀ ਪਹੁੰਚਾਇਆ ਕਰਾਂਗੇ ਉੱਥੋਂ, ਤੂੰ ਟੈਨਸ਼ਨ ਨਾ ਲੈ।
ਟੈਨਸ਼ਨ ਤਾਂ ਪੁੱਤ ਮੇਰਾ ਜੀ ਨਹੀਂ ਲੱਗਣਾ, ਨਾ ਤਾਂ ਉੱਥੇ ਜੀ ਲੱਗਣਾ ਮੇਰਾ, ਕੌਣ ਸਾਂਭੂ ਮੈਨੂੰ?
ਚੱਲ ਕੋਈ ਗੱਲ ਨਹੀਂ।
ਬੇਬੇ ਹੈ ਉਹੀ ਬੌਲੀਆਂ ਗੱਲਾਂ ਕਰੀ ਜਾਂਦੀ ਤੂੰ ਤਾਂ। ਹੁਣ ਤੂੰ ਐ ਲਾ ਲਾ, ਤੂੰ ਤਾਂ ਇੱਥੇ ਕੱਲੀ ਜਿੰਦਰੀ ਹੈ ਨਾ, ਕੱਲੀ ਜਣੀ ਇੱਥੇ ਹੀ ਐ ਤੂੰ, ਤੇ ਉੱਥੇ ਤੂੰ ਐ ਲਾ ਲਾ ਹੁਣ ਤੇਰੇ ਪੁੱਤ ਨੂੰ ਕਿੰਨਾ ਆਉਣਾ ਜਾਣਾ ਦਿੱਕਤ ਹੈ, ਰਾਹ 'ਚ ਸੌ ਕੋਈ ਇਹੋ ਜਿਹਾ ਖੜ ਜਾ ਨਸ਼ੇੜੀ, ਕੋਈ ਮੋਟਰਸਾਈਕਲ ਰੋਕ ਲੈ, ਨਾ ਜਾਣੀ ਕੋਈ ਐਸਾ ਵੈਸਾ ਹਾਦਸਾ ਵਾਪਰ ਜੇ, ਫੇਰ ਆਪਾਂ ਕੀ ਕਰਾਂਗੇ?
ਇਹ ਤਾਂ ਗੱਲ ਸਹੀ ਹੈ।
ਹੈਂ, ਮੈਂ ਤੇ ਇਹਦੀ ਮਾਰੀ ਕਹਿੰਨੀ ਆ, ਨਹੀਂ ਮੇਰਾ ਕਿਹੜਾ ਜੀ ਕਰਦਾ ਉੱਥੇ ਜਾਣ ਨੂੰ, ਮੈਂ ਵੀ ਇੱਥੇ ਰਹਿ ਕੇ ਖੁਸ਼ ਹਾਂ ਬੇਬੇ।
ਦੇਖ ਲਓ ਪੁੱਤ, ਵਗ ਜਾਓ ਫਿਰ।
ਹੋਰ ਮੈਂ ਇਹਦੇ ਫਾਇਦੇ ਦੀ ਮਾਰੀ ਮੈਂ ਸੋਚਦੀ ਆ, ਉਰੇ ਤਾਂ ਨਾਲੇ ਛੋਟੀ ਹੈਗੀ ਹੈ ਬੇਬੇ, ਬਥੇਰਾ ਮੇਰੇ ਬਾਅਦ ਚ ਤਾਂ ਗੇੜਾ ਮਾਰ ਲਿਆ ਕਰੂਗੀ।
ਹੋਰ ਜੇ ਹੁਣ ਨਹੀਂ ਆਉਂਦੇ ਬਾਅਦ 'ਚ ਤਾਂ ਆਈ ਕਰਨਗੇ, ਬਥੇਰਾ ਪੂਛ ਪੂਛ ਕਰਨਗੇ ਬੇਬੇ।
ਹੋਰ ਹੁਣ ਤਾਂ ਬੇਬੇ
ਕੌਣ ਕਰਨਗੇ? ਮੈਂ ਤਾਂ ਇੰਨਾ ਉਹਨਾਂ ਨੂੰ ਤੋੜ ਤੋੜ ਕੇ ਸਿੱਟਤਾ।
ਕੋਈ ਨਾ ਬੇਬੇ, ਐਂ ਹੁੰਦਾ ਹੁੰਦਾ, ਥੋੜੇ ਚਿਰ ਤਾਂ ਗੁੱਸਾ ਹੁੰਦਾ।
ਨਾਲੇ ਬੇਬੇ ਤੈਂ ਤੋੜ ਕੇ ਕਾਹਦੇ ਨਾਲ ਛੱਡਤਾ? ਉਹ ਤਾਂ ਆਪਣਾ ਹੱਕ ਬਣਦਾ ਸੀਗਾ। ਆਪਾਂ ਜੇ ਤਾਂ ਬੇਹੱਕਾ ਕੋਈ ਚੀਜ਼ ਲੈਤੀ ਉਹ ਤਾਂ ਕਹੇ।
ਮੈਨੂੰ ਉਹ ਕਿਹਾ ਕਰਨਗੇ ਉਦੋਂ ਉਹ ਪੁੱਤ ਨਾਲ ਰਲੀ ਸੀ, ਹੁਣ ਕੱਲੀ ਬੈਠੀ ਐ।
ਲੈ
ਫਿਰ ਅਸੀਂ ਕਿਹੜਾ ਬੇਬੇ ਤੈਨੂੰ ਐਂ ਕਹਿੰਦੇ ਵੀ ਸਾਡੇ ਨਾਲੋਂ ਵੱਖ ਹੋ ਜਾ, ਅਸੀਂ ਤਾਂ ਤੈਨੂੰ ਐਂ ਕਹਿੰਦੇ ਵੀ ਚੱਲ ਤੇਰੇ ਉਰੇ ਰੋਟੀ ਲਈ ਲਾ ਦਿਆਂਗੇ, ਕੱਪੜੇ ਲੀੜਾ ਧੋ ਦਿਆ ਕਰੂਗੀ ਉਹ, ਤੇਰੀ ਦਵਾਈ ਬੂਟੀ ਅਸੀਂ ਟਾਈਮ 'ਤੇ ਭੇਜ ਦਿਆ ਕਰਾਂਗੇ, ਪੈਸੇ ਤੈਨੂੰ ਪਾ ਦਿਆ ਕਰਾਂਗੇ।
ਇਹ ਤਾਂ ਮਜਬੂਰੀ ਆ ਹੁਣ ਬੇਬੇ, ਤੈਨੂੰ ਪਤਾ ਹੁਣ ਮਜਬੂਰੀ ਦੇ ਕਰਕੇ ਜਾਂਦੇ ਆਂਗੇ। ਨਹੀਂ ਕਿਹਦਾ ਜੀ ਕਰਦਾ ਉਹਦਾ ਘਰ-ਬਾਰ ਛੱਡਣ ਨੂੰ, ਇੰਨਾ ਸੋਹਣਾ ਮਸਾਂ ਤਾਂ ਬਣਾਇਆ ਸੀ ਅਸੀਂ ਬੇਬੇ, ਹੁਣ ਇੰਨੇ ਪੈਸੇ ਉੱਥੇ ਲਾਉਣ ਨੂੰ ਕਿਹੜਾ ਜੀ ਕਰਦਾ ਹੈਗਾ।
ਵਗ ਜਾਓ ਪੁੱਤ ਫਿਰ।
ਚੱਲ ਠੀਕ ਆ ਅਮਨ, ਚੱਲ ਫਿਰ ਚੱਕ ਬੈਗ।
ਚੱਲ ਬੇਬੇ, ਮੈਂ ਨਾ ਤੇਰੀ ਰੋਟੀ ਤਾਂ ਬਣਾ ਗਈ, ਸਬਜ਼ੀ ਵੀ ਬਣਾ ਗਈ, ਤੇ ਚਾਹ ਨਾ ਥਰਮੋਸ ਚ ਪਾਈ ਪਈ ਆ, ਤੇ ਤੂੰ ਪੀ ਲਈ।
ਅੱਛਾ,
ਤੇ ਕੋਈ ਨੀ ਮੈਂ ਨਾਲ ਦੀ ਘਰ ਵਾਲੀ ਚਾਚੀ ਨੂੰ ਕਹਿ ਜੂੰਗੀ, ਉਹ ਤੇਰੇ ਕੋਲੇ ਆਉਂਦੀ ਜਾਂਦੀ ਰਹੂਗੀ, ਤੇ ਨਾਲੇ ਦਵਾਈ ਬੂਟੀ ਆਪਦੇ ਟਾਈਮ ਨਾਲ ਲੈ ਲਿਆ ਕਰੀਂ, ਠੀਕ ਹੈ?
ਠੀਕ ਹੈ,
ਪੈਸੇ ਪੂਸੇ ਬੇਬੇ ਖਾਤੇ 'ਚ ਤਾਂ ਦੇਖਣਾ ਤੈਨੂੰ ਕਢਾਉਣੇ ਨਹੀਂ ਆਉਂਦੇ ਹੈਗੇ, ਤੇਰੇ ਕੋਲੇ ਕਿਹੜਾ ਗੂਗਲ ਪੇ ਚੱਲਦੀ ਆ। ਅਸੀਂ ਕੋਈ ਨਾ ਦੀਪ ਫੜਾ ਜਾ ਕਰੂਗਾ ਤੈਨੂੰ ਆ ਕੇ ਵਿੱਚ ਦੀ, ਨਹੀਂ ਤਾਂ ਮੈਂ ਗੇੜਾ ਮਾਰ ਲਿਆ ਕਰੂੰਗੀ।
ਚੰਗਾ।
ਚੱਲ ਅਮਨ, ਮੇਰਾ ਡਿਊਟੀ ਦਾ ਟਾਈਮ ਹੋਈ ਜਾਂਦਾ।
ਚੱਲ ਬੇਬੇ, ਤੇਰੇ ਪੁੱਤ ਦਾ ਨਾ ਡਿਊਟੀ ਦਾ ਟਾਈਮ ਹੋਈ ਜਾਂਦਾ ਹੈਗਾ। ਚੱਲ ਠੀਕ ਹੈ ਬੇਬੇ।
ਚੰਗਾ ਚੰਗਾ। ਕੀ ਪਤਾ ਕੀ ਕਰਨਾ, ਉਹ ਤਾਂ ਕਹਿੰਦੇ ਅਸੀਂ ਤਾਂ ਉੱਥੇ ਹੀ ਰਹਾਂਗੇ।
ਇੱਥੇ ਰਵਾਂਗੇ ਨਾਲੇ ਹੋਰ।
ਹਾਂ,
ਚੰਗੀ ਸ਼ਾਬਾਸ਼ ਦਿੱਤੀ ਉਹਨਾਂ ਨੇ।
ਹੋਰ ਕਹਿੰਦੇ ਤੂੰ ਇੱਥੇ ਰਹਿ।
ਤੇ ਫੇਰ ਬੇਬੇ ਤੇਰਾ ਕੋਈ ਇੰਤਜ਼ਾਮ ਨਹੀਂ ਕਰਕੇ ਗਏ ਉਹ?
ਹਾਂ, ਜੋ
ਬੇਬੇ ਤੂੰ ਫਿਰ ਬਾਹਰ ਜਾਣ ਵਾਸਤੇ ਉਹਨੂੰ ਕਿਉਂ ਕਿਹਾ ਵੀ ਵਗ ਜਾਓ ਸ਼ਹਿਰ?
ਹਾਂ ਪੁੱਤ। ਪੁੱਤ ਮੈਂ ਕੇਰਾਂ ਤਾਂ ਕਹਿਤਾ ਸੀ, ਫਿਰ ਉਦੋਂ ਬਾਅਦ ਬਸ ਉਹ ਕਹਿੰਦੇ ਅਸੀਂ ਤਾਂ ਜਾਣਾ, ਤੈਨੂੰ ਖਰਚਾ ਪਾਣੀ ਦੇ ਦਿਆ ਕਰਾਂਗੇ, ਤੈਨੂੰ ਰੋਟੀ ਵਾਲੀ ਲਾ ਦਿਆਂਗੇ।
ਫਿਰ ਆਉਂਦੇ ਰਹੇ ਬੇਬੇ ਇੱਥੇ ਲਾਈ ਕੋਈ ਰੋਟੀ ਵਾਲੀ?
ਹੁਣ ਪੁੱਤ ਮੁੜ ਕੇ ਕੁਛ ਨਹੀਂ, ਕੋਈ ਕਿਸੇ ਨੇ ਬਾਤ ਨਹੀਂ ਪੁੱਛੀ, ਮੁੜ ਕੇ ਵਗ ਗਏ। ਬਸ ਹੁਣ ਮੈਂ ਪਈ ਹਾਂ। ਹੁਣ ਉਹਨੇ ਉਹਨੇ ਲਾਇਆ ਸੀ ਫੋਨ, ਉਹ ਕਹਿੰਦੀ ਅਸੀਂ ਤਾਂ ਨਾ ਅੱਜ ਆਈਏ ਨਾ ਸਵੇਰੇ ਆਈਏ।
ਤੇ ਫੋਨ ਫਾਨ ਨਹੀਂ ਲਾਇਆ ਉਹਨਾਂ ਨੂੰ ਕਦੇ? ਫੋਨ ਨਹੀਂ ਆਇਆ ਉਹਨਾਂ ਦਾ? ਹਾਂ, ਬਸ ਬੇਬੇ, ਕਰਤੀ ਉਹਨਾਂ ਨੇ ਤੇਰੇ ਨਾਲ ਜੱਗੋ ਤੇਰਵੀਂ।
ਹੋਰ ਪੁੱਤ, ਹੁਣ ਤਾਂ ਤੂੰ ਹੀ ਪੁੱਤ।
ਕੋਈ ਨਾ ਬੇਬੇ, ਤੇਰਾ ਪੁੱਤ ਹਜੇ ਛੋਟਾ ਜਿਉਂਦਾ ਹੈਗਾ। ਕੀ ਹੋਇਆ ਮੇਰੇ ਕੋਲ ਜ਼ਮੀਨ ਘੱਟ ਆ, ਪਰ ਦਿਲ ਤਾਂ ਮੇਰੇ ਕੋਲ ਬਹੁਤ ਵੱਡਾ ਨਾ।
ਹੋਰ।
ਨਾਲੇ ਬੇਬੇ, ਜਿੱਦਣ ਤੂੰ ਵੰਡੀ ਪਾਈ ਸੀ ਨਾ, ਉਧਰ ਮੈਨੂੰ ਪਤਾ ਇਸ ਗਰੀਬ ਦਾ ਦਿਲ ਕਿੰਨਾ ਰੋਇਆ ਬੇਬੇ। ਤੂੰ ਇੱਕ ਵਾਰ ਵੀ ਨਹੀਂ ਸੋਚਿਆ ਬੇਬੇ ਕਿ ਮੇਰੇ ਛੋਟਾ ਪੁੱਤ ਆਪਦਾ ਟਾਈਮ ਕਿਵੇਂ ਟਪਾਊਗਾ।
ਹਾਂ ਪੁੱਤ। ਫਿਰ ਮੈਨੂੰ ਉਹ ਕਹੀ ਗਏ ਪੁੱਤ, ਮੈਨੂੰ ਮਗਰ ਲੱਗਣਾ ਪਿਆ।
ਮਗਰ ਲੱਗਣਾ ਤਾਂ ਪਿਆ, ਉਹ ਤਾਂ ਤੇਰੀ ਗੱਲ ਠੀਕ ਹੈ ਬੇਬੇ।
ਪੁੱਤ, ਮੈਂ ਤਾਂ ਤੁਹਾਡੇ ਨਾਲ ਬਹੁਤ ਕਰਤੀ ਹਾਂ, ਤੈਂ ਹੁਣ ਕਿਵੇਂ ਟਾਈਮ ਟਪਾਇਆ ਅੱਧੇ ਕਿੱਲੇ ਤੇ?
ਮੈਂ ਤਾਂ ਟਾਈਮ ਬਸ ਬੇਬੇ।
ਰੀਤ, ਹੁਣ ਫਿਰ ਲੱਕੀ ਕੀ ਕਰਨ ਲੱਗ ਗਿਆ?
ਕਰਨਾ ਕੀ ਹੈ ਭਾਬੀ, ਸਾਰੀ ਸਾਰੀ ਰਾਤ ਤਾਂ ਉਹ ਸੌਂਦਾ ਨਹੀਂ, ਆਹੀ ਸੋਚ ਸੋਚ ਕੇ ਵੀ ਕੀ ਕਰਾਂਗੇ, ਕੀ ਖਾਵਾਂਗੇ ਤੇ ਕਿਵੇਂ ਘਰ ਬਣਾਵਾਂਗੇ। ਇਹ ਵੀ ਨਹੀਂ ਪਤਾ ਕਿਹੜੇ ਵੇਲੇ ਸਾਡੇ ਸਿਰ ਤੇ ਛੱਤ ਡਿੱਗ ਜੇ। ਕੋਈ ਨਾ ਭਾਬੀ।
ਕੋਈ ਗੱਲ ਨਹੀਂ ਰੀਤ, ਅਸੀਂ ਤੁਹਾਡੇ ਨਾਲ ਆ, ਫਿਰ ਟੈਨਸ਼ਨ ਨਾ ਲਓ ਤੁਸੀਂ।
ਭਾਬੀ, ਟੈਨਸ਼ਨ ਕਿਵੇਂ ਨਾ ਲਈਏ, ਜਦੋਂ ਜੱਟ ਦਾ ਪੁੱਤ ਕਿਸੇ ਦਿਹਾੜੀ ਕਰਨ ਜਾਂਦਾ ਨਾ, ਉਹਦੇ ਮਨ ਤੇ ਕੀ ਬੀਤਦੀ ਆ ਉਹ ਨਹੀਂ ਪਤਾ ਹੁੰਦਾ ਏ। ਪਰ ਕੋਈ ਨਾ, ਅਸੀਂ ਹਿੰਮਤ ਨਹੀਂ ਹਾਰਦੇ। ਜਿੱਥੇ ਮੈਨੂੰ ਕੰਮ ਮਿਲਿਆ ਮੈਂ ਵੀ ਕੰਮ ਕਰੂੰਗੀ ਭਾਬੀ, ਤੇ ਲੱਕੀ ਵੀ ਕਿਸੇ ਦੇ ਦਿਹਾੜੀ ਕਰ ਲੂਗਾ। ਅਸੀਂ ਸਭ ਕੁਛ ਨਾ ਖੁਸ਼ੀ ਖੁਸ਼ੀ ਕਰ ਲਾਂਗੇ, ਪਰ ਜੋ ਕੁਛ ਉਹਨਾਂ ਨੇ ਸਾਡੇ ਨਾਲ ਕੀਤਾ ਚੰਗਾ ਨਹੀਂ ਕੀਤਾ ਭਾਬੀ। ਸਾਡੇ ਨਾਲ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਖੜਿਆ।
ਕੋਈ ਨਾ ਰੀਤ, ਪ੍ਰਮਾਤਮਾ ਤਾਂ ਹੈਗਾ ਤੁਹਾਡੇ ਨਾਲ।
ਨਹੀਂ ਹੈਗਾ ਭਾਬੀ ਰੱਬ, ਜੇ ਰੱਬ ਹੁੰਦਾ ਤਾਂ ਅੱਜ ਆਹ ਦਿਨ ਨਹੀਂ ਆਉਣਾ ਸੀਗਾ।
ਨਹੀਂ ਰੀਤ, ਐ ਨਾ ਕਹਿ, ਰੱਬ ਦੇ ਘਰ ਦੇਰ ਆ, ਨੇਰ ਨਹੀਂ ਹੈਗਾ। ਇੱਕ ਦਿਨ ਰੱਬ ਸਭ ਦੀ ਸੁਣਦਾ ਹੈ।
ਭਾਬੀ, ਅਸੀਂ ਦੋਨਾਂ ਜੀਆਂ ਨੇ ਇੰਨੀ ਮਿਹਨਤ ਕੀਤੀ ਆ, ਪਰ ਸਾਡੀ ਕਿਉਂ ਨਹੀਂ ਸੁਣੀ?
ਕੋਈ ਨਾ, ਹੁਣ ਰੱਬ ਤੁਹਾਨੂੰ ਜ਼ਰੂਰ ਫਲ ਲਾਊਗਾ।
ਕੋਈ ਨਾ ਭਾਬੀ, ਬਸ ਤੁਹਾਡਾ ਹੌਸਲਾ ਹੀ ਸਾਡੇ ਲਈ ਕਾਫੀ ਆ।
ਨਾ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਪਵੇ ਅਸੀਂ ਹਾਜ਼ਰ ਹਾਂ ਤੁਹਾਡੇ ਵਾਸਤੇ।
ਐਂ ਟਾਈਮ ਪਾਸ ਕੀਤਾ ਬੇਬੇ ਮੈਂ। ਪਾਣੀ ਲਿਆ ਬੇਬੇ?
ਪਾਣੀ।
ਕੋਈ ਨਾ ਬੇਬੇ।
ਪੁੱਤ, ਅੱਜ ਤੂੰ ਹੀ ਪੁੱਤ ਹੈ ਮੇਰਾ, ਤੂੰ ਹੀ ਮੇਰੇ ਲਵੇ ਲਾ ਲਈ।
ਕੋਈ ਨਾ ਬੇਬੇ।
ਹਾਂ। ਉਹ ਤਾਂ ਜੋ ਕਰ ਗਏ ਕਰ ਗਏ ਮੇਰੇ ਨਾਲ।
ਮੈਂ ਤੇਰਾ ਉਦਣ ਕੋਈ ਨਾ ਬੇਬੇ, ਕਹਿੰਦੇ ਹੁੰਦੇ ਆ ਕਿ ਇੱਕ ਪੁੱਤ ਤਾਂ ਸਰਬਣ ਹੁੰਦਾ ਹੀ ਆ।
ਮੈਂ ਤੇਰੇ ਨਾਲ ਬਹੁਤ ਕੀਤੀਆਂ, ਪਰ ਮੈਂ ਫਿਰ ਵੀ।
ਦੋਨੇ ਕੋਈ ਨਾ ਬੇਬੇ, ਫਿਰ ਵੀ ਤੂੰ ਮੇਰੀ ਮਾਂ ਹੈਗੀ। ਮੈਂ ਤਾਂ ਰੱਬ ਨੇ ਸਾਂਭ ਲਿਆ ਸੀਗਾ, ਤੂੰ ਤਾਂ ਮੇਰੇ ਲਈ ਰੱਬ ਆ ਮਾਂ। ਤੈਨੂੰ ਮੈਂ ਸਾਂਭੂੰਗਾ। ਕੋਈ ਸਾਂਭੇ ਕੋਈ ਸਾਂਭੇ ਚਾਹੇ ਨਾ ਸਾਂਭੇ, ਪਰ ਭੋਲਾ ਛੋਟਾ ਪੁੱਤ ਤੇਰੇ ਨਾਲ ਹਮੇਸ਼ਾ ਗਾ।
ਚੱਲ ਕਿਵੇਂ ਲਾ ਲੈ ਪੁੱਤ। ਹੂੰ।
ਤੇਰੀ ਨੂੰਹ ਵੀ ਮਾੜੀ ਨਹੀਂ ਇੰਨੀ। ਕੋਈ ਨਾ ਬੇਬੇ, ਸਾਨੂੰ ਜ਼ਮੀਨ ਜਮੂਨ ਦਾ ਕੋਈ
ਬਸ ਤੁਹਾਡੇ ਸਿਰ ਤੇ ਹੀ ਆ ਪੁੱਤ ਮੈਂ ਤਾਂ ਹੁਣ, ਤੁਹਾਡੇ ਸਿਰ ਤੇ ਹੀ ਆ।
ਬਸ ਠੀਕ ਆ ਬੇਬੇ, ਸਾਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ ਹੈਗਾ।
ਹੂੰ।
ਤੂੰ ਚੱਲ ਖੜੀ ਹੋ, ਮੇਰੇ ਘਰੇ ਚੱਲ, ਤੈਨੂੰ ਇੱਥੇ ਰਹਿਣ ਦੀ ਕੋਈ ਲੋੜ ਨਹੀਂ। ਆ ਜਾ। ਆ ਬੇਬੇ ਜੁੜ।
ਜਿਹੜਾ ਕੁਛ ਉਹਨੇ ਬੇਬੇ ਤੇਰੇ ਨਾਲ ਕੀਤਾ ਨਾ, ਰੱਬ ਦੇਖੂਗਾ ਉਹਨੂੰ ਆਪੇ।
ਹਾਂ ਪੁੱਤ। ਚਲੋ।
ਆ ਜਾ ਬੇਬੇ, ਚੱਲ।
ਸਤਿ ਸ਼੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ ਜੀ।
ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਿੱਦਾਂ ਲੱਗੀ ਸਾਡੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ। ਜਿਹਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰ ਲਓ।
ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਤੁਸੀਂ ਆਪਣੀ
ਅੱਗੇ ਵਾਰੀ ਆ ਕਮੈਂਟਾਂ ਦੀ, ਜਿਹਨੇ ਕਮੈਂਟ ਕੀਤੇ ਨੇ ਬੋਲ ਲੱਕੀ।
ਕਾਹਦਾ ਮਾਣ ਪੇਕਿਆਂ ਦਾ ਐਪੀਸੋਡ ਜੋ ਆਪਣਾ ਫਸਟ ਅਪਲੋਡ ਕੀਤਾ ਆਪਾਂ, ਉਹਦੇ ਤੁਸੀਂ ਕਮੈਂਟ ਕੀਤੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਤੁਹਾਨੂੰ ਜਿਵੇਂ ਪਿਛਲੇ ਐਪੀਸੋਡ 'ਚ ਕਿਹਾ ਸੀ ਵੀ ਜਿਹੜੇ ਐਪੀਸੋਡ, ਮਤਲਬ ਇਸ ਐਪੀਸੋਡ ਤੇ ਲੋਕ ਕਮੈਂਟ ਕਰਨਗੇ, ਉਹਨਾਂ ਦੇ ਅਸੀਂ ਅਗਲੇ ਐਪੀਸੋਡ 'ਚ ਨਾਮ ਜ਼ਰੂਰ ਬੋਲਾਂਗੇ। ਸੋ ਤੁਸੀਂ ਵੀਡੀਓ ਪੂਰੀ ਦੇਖ ਲਈ ਆ, ਵੀਡੀਓ ਦਾ ਤੁਸੀਂ ਕਮੈਂਟ ਵੀ ਸੋਹਣਾ ਜਿਹਾ ਕਰ ਦਿਓ। ਇਹ ਜੋ ਤੁਸੀਂ ਇਸ ਵੀਡੀਓ ਤੇ ਕਮੈਂਟ ਕਰੋਗੇ, ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲਾਂਗੇ। ਤੇ ਜਿਨ੍ਹਾਂ ਨੇ ਇਸ ਵੀਡੀਓ ਤੇ ਕਮੈਂਟ ਕੀਤੇ ਨੇ, ਉਹਨਾਂ ਦੇ ਨਾਮ ਨੇ ਸੰਤ ਧਾਲੀਵਾਲ 6224, ਇਹਨਾਂ ਨੇ ਕਮੈਂਟ ਕੀਤਾ, ਨੂੰਹਾਂ ਪੁੱਤਾਂ ਨੂੰ ਬਰਾਬਰ ਮਹੱਤਤਾ ਦੇਣੀ ਚਾਹੀਦੀ ਹੈ, ਬਹੁਤ ਵਧੀਆ ਸੁਨੇਹਾ। Thank you ਜੀ ਬਹੁਤ ਬਹੁਤ।
Thank you.
Thank you ਜੀ।
ਪਰਮਜੀਤ ਬਰਾੜ ਜੀ, ਠੀਕ ਹੈ ਜੀ। ਪਰਮਜੀਤ ਸਿੰਘ ਨਿਆਣ ਵਾਲਾ ਫਰੀਦਕੋਟ, thank you ਜੀ ਬਹੁਤ ਬਹੁਤ। ਕਮੈਂਟ ਕੀਤਾ ਜਸਵੰਤ ਸਿੰਘ ਜੀ, thank you ਜੀ ਬਹੁਤ ਬਹੁਤ। ਰਣਬੀਰ ਕੌਰ, thank you ਜੀ। ਕੁਲਵਿੰਦਰ ਸਿੱਧੂ ਤੇ ਗੁਰਮੀਤ ਕੌਰ, ਨਛੱਤਰ ਸਿੰਘ, ਜੋਬਨਵੀਰ ਸਿੰਘ, ਅਮਨਦੀਪ ਕੌਰ ਤੇ ਸੁਖਦੀਪ ਸਿੱਧੂ ਬਲਵਿੰਦਰ ਸਿੱਧੂ, ਰਮਨਦੀਪ ਸਿੰਘ, ਰਮਨਦੀਪ ਸਿੰਘ, ਅਮਨਦੀਪ ਕੌਰ ਤੇ ਅਮਨਜੋਤ ਗਿੱਲ ਤੇ ਰਮਨਦੀਪ ਸਿੰਘ। Nice video. ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਨੇ। ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤਾਂ ਕਿ ਅਸੀਂ ਤੁਹਾਡੇ ਅੱਗੇ ਅੱਗੇ ਨਾਮ ਬੋਲਦੇ ਰਹੀਏ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦੱਬ ਲਓ ਤਾਂ ਕਿ ਤੁਹਾਨੂੰ ਇੱਕ ਸਾਡੇ ਨਵੇਂ ਪ੍ਰੋਜੈਕਟ ਦੀ ਨੋਟੀਫਿਕੇਸ਼ਨ ਆ ਸਕੇ। ਤੇ ਬਸ ਇਸ ਤਰ੍ਹਾਂ ਪਿਆਰ ਬਣਾਈ ਰੱਖੋ, ਨਵੇਂ ਨਵੇਂ ਪ੍ਰੋਜੈਕਟ ਤੁਹਾਡੇ ਅੱਗੇ ਲਿਆਉਂਦੇ ਰਹਾਂਗੇ। ਵਧੀਆ ਪਰਿਵਾਰਕ।
ਸਟੋਰੀ ਤੁਹਾਨੂੰ ਕਿਵੇਂ ਦੀ ਲੱਗਦੀ ਹੁੰਦੀ ਹੈ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ।
ਹਾਂਜੀ
ਨਾਲੇ ਕਮੈਂਟਾਂ ਦੇ ਵਿੱਚ ਜਦੋਂ ਕਮੈਂਟ ਕਰਦੇ ਹੋ, ਆਪਦੇ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ, ਕਿਉਂਕਿ ਅਸੀਂ ਪਿੰਡ ਦਾ ਨਾਮ ਵੀ ਬੋਲਿਆ ਕਰਾਂਗੇ।
ਹਾਂਜੀ, ਜੇ ਕਿਸੇ ਨੇ ਇੰਨੀ ਇਨਕੁਆਇਰੀ ਕਰਨੀ ਹੁੰਦੀ ਹੈ ਤਾਂ ਉੱਪਰ ਆਪਣੇ ਚੈਨਲ ਦੇ ਡੈਸ਼ਬੋਰਡ 'ਚ ਨੰਬਰ ਪਿਆ ਹੈਗਾ ਦੀ ਬਾਈ ਦਾ।
ਤੁਸੀਂ ਕਿਸੇ ਵੀ ਟਾਈਮ ਗੱਲ ਕਰ ਸਕਦੇ ਹੋ ਫੋਨ ਤੇ।
ਹਾਂਜੀ, thank you ਜੀ ਬਹੁਤ ਬਹੁਤ ਧੰਨਵਾਦ।